ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ। ਨਵਜੋਤ ਸਿੰਘ ਸਿੱਧੂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਸੋਚਾਂ ਦੇ ਵਿੱਚ ਪੈ ਗਈ ਹੈ। ਜੀ ਹਾਂ, ਦੱਸ ਦਈਏ ਕਿ ਆਉਣ ਵਾਲੀਆਂ 2024 ਦੀਆਂ ਲੋਕ ਸਭਾ ਚੋਣਾਂ ਲੈ ਕੇ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ ਨੇ, ਉੱਥੇ ਹੀ ਨਵਜੋਤ ਸਿੰਘ ਸਿੱਧੂ ਨੇ ਲੋਕ ਸਭਾ ਚੋਣਾਂ ਲੜਨ ਤੋਂ ਸਾਫ਼ ਹੀ ਇਨਕਾਰ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਲੋਕ ਸਭਾ ਦੀਆਂ ਚੋਣਾਂ ਨਹੀਂ ਲੜਨਗੇ ਅਤੇ ਜਦੋਂ ਸਵਾਲ ਪੁੱਛਿਆ ਗਿਆ ਕਿ ਮੈਡਮ ਨਵਜੋਤ ਕੌਰ ਸਿੱਧੂ ਕੀ ਲੋਕ ਸਭਾ ਦੀਆਂ ਚੋਣਾਂ ਲੜਨਗੇ, ਤਾਂ ਉਹਨਾਂ ਕਿਹਾ ਕਿ ਇਸ ਦਾ ਜਵਾਬ ਮੈਡਮ ਸਿੱਧੂ ਹੀ ਦੇਣਗੇ ਕਿ ਉਹਨਾਂ ਨੇ ਚੋਣ ਲੜਨੀ ਹੈ ਜਾਂ ਨਹੀਂ, ਪਰ ਮੈਂ ਲੋਕ ਸਭਾ ਚੋਣ ਨਹੀਂ ਲੜਾਂਗਾ।
ਜੇਲਰਾਂ ਤੋਂ ਥੁੱਕ ਲਾ ਕੇ ਇੱਥੇ ਫਸਾ ਕੇ ਉਹ ਗੋਲੀਆਂ ਵੇਚਦੇ ਲੋਕ। ਜੇ ਨਾ ਝੂਠਾ ਹੋਵਾਂ, ਜੁੰਮਾ ਦਈਓ, ਰਾਜਨੀਤੀ ਛੱਡ ਦੋ ਹੈਂ। ਫਿਰ ਮੈਨੂੰ ਦੱਸੋ ਕਿ ਤੁਸੀਂ ਇਹ ਕਹਿੰਦੇ ਹੋ ਜੀ ਜੇਲ੍ਹਾਂ ਦੇ ਵਿੱਚੋਂ ਫੋਨ ਕਰੀ ਜਾਂਦੇ, ਸਾਡੇ ਹੀ ਨੌਜਵਾਨ ਨੇ ਭਟਕੇ ਹੋਏ ਹੈ, ਇਹਨਾਂ ਨੂੰ ਕੌਣ ਇਸਤੇਮਾਲ ਕਰ ਰਿਹਾ ਤੇ ਕੌਣ ਰੋਕਦਾ ਹੈ ਤੈਨੂੰ ਭਗਵੰਤ ਮਾਨ ਸਾਹਿਬ? ਤੂੰ ਨਿਕਲਦਾ ਹੈ, ਕਦੇ ਕਹਿੰਦਾ ਅਰਦਾਸ ਕਰੋ ਉੱਥੇ 4 ਕਰੋੜ, ਕਦੇ ਕਹਿੰਦਾ ਸਾਈਕਲ ਚਲਾਓ ਉੱਥੇ 4 ਕਰੋੜ, ਕਦੇ ਕਹਿੰਦਾ ਯੋਗਸ਼ਾਲਾ ਉੱਥੇ 28 ਕਰੋੜ। ਆਹ ਲਾ ਤੇ ਗੁਜਰਾਤ, ਛੱਤੀਸਗੜ੍ਹ ਖੋਦਿਆ ਪਹਾੜ, ਨਿਕਲੀ ਚੂਹੀ, ਚੂਹੀ ਵੀ ਨਹੀਂ ਨਿਕਲੀ ਮਰੀ ਹੋਈ। ਕਿੰਨੇ ਪੈਸੇ ਲਾਏ? ਫਿਰ ਤੂੰ ਮੁੱਕਰਦਾ ਹੈ। 6 ਲੱਖ ਰੁਪਈਆ ਪਰ ਘੰਟਾ ਜਹਾਜ਼, ਉਹਦੇ ਤੂੰ ਡਾਹ ਕੇ ਇਹਨੂੰ ਨਿਕਲ ਜਾਣਾ, ਐ ਨੂੰ ਨਿਕਲ ਜਾਣਾ। ਕਿਹਦੇ ਪੈਸੇ ਨੇ ਉਹ ਹੈ? ਇਹ ਮੈਂ ਇਸ ਕਰਕੇ ਪੁੱਛ ਰਿਹਾ ਮਿੱਤਰ ਪਿਆਰੇ ਕਿ ਆਹ ਤੇਰੇ ਅੰਕੜੇ ਕਹਿੰਦੇ ਨੇ, ਹਾਈ ਕੋਰਟ ਕਹਿੰਦਾ ਹੈ ਕਿ ਤੇਰੀਆਂ ਜੇਲ੍ਹਾਂ ਦੇ ਵਿੱਚ 2G jammer ਨੇ ਤੇ 5G phone ਨੇ ਅੰਦਰ। ਹੁਣ ਤੂੰ ਮੈਨੂੰ ਦੱਸ ਛੋਟੇ ਵੀਰ, ਤੁਸੀਂ ਮੈਨੂੰ ਦੱਸੋ ਸਰ, ਕਿਤੇ ਹੋਰ ਨਾ ਫਿਰ ਗੱਲ ਹੀ ਹੋਰ ਕਿਸੇ ਨੂੰ ਤੋਰ ਦੇ। ਸਰ ਜੀ, ਜਦੋਂ ਤੁਹਾਡੀਆਂ ਟੂਈ ਟੂਈ ਕਰਦੀਆਂ 11-1200 ਗੱਡੀਆਂ ਨਿਕਲਦੀਆਂ ਅੱਗੇ ਪਿੱਛੇ ਉੱਤੇ ਥੱਲੇ, ਉਦੋਂ ਜੈਮਰ ਲੱਗੇ ਹੁੰਦੇ ਆ? ਲਾ 2G jammer ਉੱਥੇ ਲਾ ਪੁੱਤ, 2G jammer ਲਾ। ਤੁਹਾਨੂੰ ਸਰ ਕੋਈ ਆਪੇ ਹੀ ਦਿਖਦਾ ਹੈ? ਤੇ ਜੇਲ੍ਹਾਂ ਨੂੰ ਸੈਨੀਟਾਈਜ਼ ਕਰ 1 ਕਰੋੜ ਰੁਪਈਆ ਲਾਦਾ, ਤੇਰੀਆਂ ਐਡਾਂ ਛੱਡ ਦਈਏ। 1 ਕਰੋੜ ਰੁਪਈਆ ਲਾ, ਜੇਲ੍ਹ ਸੈਨੀਟਾਈਜ਼ ਹੋ ਜਾਂਦੀ ਹੈ। 5G jammer ਲਾਓ ਅੰਦਰ, 200 ਫੋਨ ਸਿੱਟਦੇ, ਇੱਕ ਨਹੀਂ ਚੱਲਦਾ ਜਾ। ਜਦੋਂ ਮੈਂ ਐਮਪੀ ਹੁੰਦਾ ਸੀ, ਸਿਗਰਟ ਬੀੜੀ ਪੂੜੀ ਅੰਦਰ ਉਸੇ ਰੇਟ ਤੇ ਮਿਲਦੀ ਹੁੰਦੀ। ਅੱਜ ਜਰਦੇ ਦੀ ਇੱਕ ਪੁੜੀ 10 ਰੁਪਏ ਦੀ, 2000 ਦੀ। ਇਹਦੇ ਜਾਂਬਾਜ਼ ਜੇਲ੍ਹਾਂ ਦੇ ਅਫਸਰ ਤੇ ਮੁਲਾਜ਼ਮ ਨੇ, ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ, 2-200 ਬੰਦੇ ਦੇ ਮਗਰ ਇੱਕ ਮੁਲਾਜ਼ਮ ਹੈ।
200 ਬੰਦਿਆਂ ਦੀ ਬੈਰਕ ਇੱਕ ਮੁਲਾਜ਼ਮ ਸਾਂਭ ਰਿਹਾ, ਉਹਨਾਂ ਦੇ ਵਿੱਚੋਂ ਹੀ 10 ਬੰਦਿਆਂ ਨੂੰ ਲਾਠੀਆਂ ਲੂਠੀਆਂ ਦੇ ਕੇ ਉਹ ਕੰਮ ਤੋਰੀ ਤੁਰੀ ਜਾਂਦਾ। ਜੇ ਇੰਨੇ ਹੀ ਪੈਸੇ ਨੇ ਸਟੇਟ ਕੋਲ, ਦੇ ਨੌਕਰੀਆਂ, ਭਰ ਦੇ ਸਾਰੀਆਂ ਅਸਾਮੀਆਂ ਹੈ ਕਿ ਗੱਲਾਂ ਤਾਂ ਕਦਾ ਹੀ ਵਰਤਾਈ ਜਾਂਦੇ, ਭਰ ਦੇ। ਇਹ ਪੰਜਾਬ ਦੇ ਮੁੱਦੇ ਨੇ। ਹਾਈ ਕੋਰਟ ਨੇ ਬੁਲਾ ਕੇ ਠੋਕ ਕੇ ਕਿਹਾ ਇੱਕ ਹਫ਼ਤੇ ਦੇ ਵਿੱਚ ਪਾਲਿਸੀ ਦੇ। ਪਾਲਿਸੀ ਕੀ ਹੈ? ਤੁਸੀਂ ਅੰਦਰ ਛੋਟੀ ਜਿਹੀ ਦੁਕਾਨ ਖੋਲ੍ਹਦੇ ਹੋ ਉੱਥੇ ਦੀ ਕਿ ਭਾਈ ਬੀੜੀ ਜਾਂਦਾ ਜਿਹਦੇ ਜਿਹਨੇ ਲੈਣਾ ਹੈ, ਜਿਵੇਂ ਦੁੱਧ ਪੀਂਦੇ ਆ ਉਹ ਹੋਰ, ਜਿਹਨੇ ਭਾਈ ਲੈਣਾ ਉਹ ਲੈ ਲਵੇ ਤੇ ਅੰਡਰ ਟ੍ਰਾਇਲ ਕੰਮ ਨਹੀਂ ਕਰੂਗਾ। ਇੱਕ ਨੰਬਰ 2, 2G jammer ਲਾਇਆ, 2G jammer ਲਾ ਦੇ ਸਾਰੀਆਂ ਜੇਲ੍ਹਾਂ ਦੇ ਵਿੱਚ, ਜੇ ਇੱਕ ਫੋਨ ਚੱਲ ਜੇ ਮੇਰਾ ਨਾਮ ਤਾਂ 5G, ਤੁਹਾਡੇ 2G ਲੱਗੇ ਆ, ਉਹ ਮੈਂ ਪਹਿਲਾਂ ਕਹਿ ਚੁੱਕਿਆ। 5G jammer ਲਾਇਆ, ਤੁਹਾਡੇ 2G ਲਾਏ ਆ ਤੁਸੀਂ, ਠੀਕ ਹੈ? ਤੂੰ ਲਾ 5G jammer, ਜੇ ਇੱਕ ਚੱਲੇ ਫੋਨ ਜੁੰਮਾ ਦੇ ਦੀਂ। ਅੱਜ ਤਈਂ ਸਿੱਧੂ ਮੂਸੇ ਵਾਲਾ, ਮੈਨੂੰ ਉਸ ਤਰਸ ਆਉਂਦਾ ਉਸ ਬਾਪ ਤੇ, ਕਿੰਨਾ ਫਖਰ ਹੈ ਪੰਜਾਬ ਨੂੰ ਉਸ ਬੱਚੇ ਤੇ। ਅੱਜ ਤੱਕ ਤੁਸੀਂ FIR ਨਹੀਂ ਦਰਜ ਕਰ ਸਕੇ। ਉਹ FIR ਅਣਪਛਾਤੇ ਜੇ ਤੇ ਕਹਿੰਦੇ ਜੋ ਬਾਪ ਕਹਿੰਦਾ ਉਹਨੂੰ ਸ਼ੱਕ, ਉਹ ਕਹਿੰਦਾ ਸ਼ੱਕ ਕਰਨ ਦਾ ਤਾਂ ਹੱਕ ਹੈ, ਕਰੇ ਕੋਈ ਭਰੇ ਕੋਈ। ਕੋਰਟ ਕਹਿੰਦਾ, ਗਵਰਨਰ ਪੁਸ਼ਟੀ ਕਰਦਾ ਹੈ ਕੋਰਟ ਦੀ। ਕੋਰਟ ਕਹਿੰਦਾ 75 ਬੰਦੇ ਅਸੀਂ ਦੱਸ ਦਿੰਦੇ ਆ, BSF ਵਾਲਿਆਂ ਨੇ ਦੱਸਿਆ ਵੀ ਆਹ ਬੰਦੇ ਡਰੱਗ ਦੀ ਕਰਦੇ ਆ ਸਮਗਲਿੰਗ। ਕਚਹਿਰੀ ਕੋਰਟ, ਹਾਈ ਕੋਰਟ, BSF ਕਹਿ ਰਿਹਾ ਵੀ 75 ਬੰਦੇ ਡਰੱਗ ਪੈਡਲਰ, ਇਹਨਾਂ ਦਾ ਨੈਕਸਸ ਹੈ। ਮੈਂ ਪਹਿਲੇ ਦਿਨ ਤੋਂ ਕਹਿੰਦਾ ਪੁਲਿਸ ਨਾਲ ਤੇ ਪੋਲੀਟੀਸ਼ੀਅਨ ਨਾਲ ਹੈ ਜੀ, ਇਹਨਾਂ ਨੂੰ ਫੜੋ। ਕੀ ਫੜਿਆ ਵੀ ਤੁਸੀਂ ਦੱਸੋ ਮੈਨੂੰ। ਇਹ ਕੋਰਟ ਕਹਿ ਰਿਹਾ, ਉਹ ਕਹਿ ਰਿਹਾ ਤੁਸੀਂ ਫੇਲ ਹੋ, ਤੁਹਾਡੀ ਡਰੱਗ ਪਾਲਿਸੀ ਫੇਲ ਹੈ, ਤੁਹਾਡੀਆਂ ਜੇਲ੍ਹਾਂ ਫੇਲ ਨੇ ਤੇ ਲਾਅ ਐਂਡ ਆਰਡਰ। ਇਹ ਕਹਿੰਦੇ ਹਮ ਸ਼ਾਂਤੀ ਦੇਂਗੇ। ਚਲੋ ਦੇਖੀਏ ਬਠਿੰਡੇ ਦੀ ਸ਼ਾਂਤੀ। ਖੜਦਾ ਕੋਈ ਇੱਥੇ MLA ਆ ਕੇ? ਮੈਂ ਆਇਆ ਸੀ ਵਾਲੇ ਕਿੰਨੇ ਕੁ ਦਿਨ ਹੋਣੇ, ਮਹੀਨਾ ਹੋਣਾ ਭਾਜੀ, ਤੁਸੀਂ ਸੀਗੇ ਬਾਈ, ਸੀਗੇ ਇੱਥੇ, ਸੀਗਾ MLA ਕਿ ਕੁੜੀ ਦੇ ਗੋਲੀ ਮਾਰੀ। 75% ਲੋਕ ਉਗਰਾਹੀਆਂ ਤੇ ਪੈਸੇ ਦੇਈ ਜਾ ਰਹੇ, ਉਹ ਕਹਿੰਦੇ ਦੱਸਣਾ ਹੀ ਨਹੀਂ। ਇਹ ਹਾਲ ਹੋ ਗਿਆ ਪੰਜਾਬ ਦਾ। ਕਿਸੇ ਇੱਕ ਬੰਦੇ ਨੂੰ ਕਿਹਾ ਹੋਵੇ ਭਾਈ ਅਫਸੋਸ ਹੈ ਬੜਾ, ਕਿਹਦੇ ਘਰ ਗਿਆ ਹੋਵੇ? ਤੁਸੀਂ ਹੋਮ ਮਿਨਿਸਟਰ ਹੋ ਮਹਾਰਾਜ, ਇਦੂੰ ਵੱਡਾ ਫੇਲ ਹੋਮ ਮਿਨਿਸਟਰ ਦੇਖਿਆ? ਇਦੂੰ ਵੱਡਾ ਫੇਲ ਜੇਲ੍ਹ ਮਿਨਿਸਟਰ ਦੇਖਿਆ? ਮੰਤਰੀ ਬਦਲੀ ਜਾਂਦਾ ਹੈ, ਲੋਕੀ ਬਦਲ ਦੇਣਗੇ ਤੈਨੂੰ ਮਿੱਤਰਾ, ਦੇਖੀਂ ਤੂੰ।
ਤੁਸੀਂ ਇਮਾਨਦਾਰ ਹੋ? ਕਿੱਧਰੋਂ ਇਮਾਨਦਾਰ ਹੋ? ਮੈਂ ਕਹਿੰਦਾ ਤਾਂ ਮੈਂ ਫੇਰ ਕਹਿ ਰਿਹਾ, 200 ਵਾਰ ਕਹਿ ਚੁੱਕਿਆ, ਤੁਸੀਂ ਕਿੱਧਰੋਂ ਇਮਾਨਦਾਰ ਹੋ, ਮੈਨੂੰ ਸਮਝਾਓ ਤੁਸੀਂ। ਜਿਹੜੀ ਟਰਾਲੀ ਰੇਤੇ ਦੀ 3 ਕਰੋੜ ਦੀ ਵਿਕਦੀ ਸੀ, 3000 ਦੀ ਜਿਹੜੀ ਮਤਲਬ ਟੋਟਲ ਜਿਹੜੀ ਉਹ ਹੈ ਇਹ ਖਪਤ, 3000 ਦੀ ਤਿੰਨ ਸੈਂਕੜੇ ਰੇਤਾ ਮਿਲਦਾ ਸੀ 3300 ਦਾ, ਅੱਜ 21,000 ਨੂੰ। ਖੱਡਾ 10 ਤੋਂ ਥੱਲੇ ਨਹੀਂ ਜਾ ਸਕਦੇ, 40-40 ਫੁੱਟ ਦੇ ਖੱਡੇ ਪਾਏ ਪਏ ਨੇ ਇਹਨਾਂ ਦੇ ਮੰਤਰੀਆਂ ਦੇ ਉੱਥੇ। ਮੈਂ ਜਾਊਂ ਕਰੂੰ ਸ਼ਿਕਾਇਤ, ਦੇਖੋ ਐਨਜੀਟੀ ਚ ਕੜੱਲਾ ਨੂੰ ਕੱਢ, ਉਹ ਵੀ ਮੈਂ ਕਹੀ ਜਾਂਦਾ ਸੀ। ਇੱਕ ਟਰੱਕ ਇੰਪਾਊਂਡ ਕੀਤਾ ਹੋਵੇ। ਕ੍ਰਸ਼ਰਾਂ ਦੀ ਇੰਡਸਟਰੀ, ਲੋਕੀ ਟੈਕਸ ਭਰਾ ਰਹੇ ਨੇ, ਜਿਹੜੇ ਕ੍ਰਸ਼ਰ ਚਲਾਉਂਦੇ ਆ ਉਹਨੂੰ ਟੈਕਸ ਭਰਾਉਣਾ ਪੈਂਦਾ 7 ਰੁਪਏ ਪਰ ਯੂਨਿਟ ਹੈ ਜੀ, ਪਰ ਸਰਕਾਰ ਦੇ ਖਜ਼ਾਨੇ 'ਚ ਕੁਝ ਨਹੀਂ। 10,000 ਕਰੋੜ ਦੀ ਚੋਰੀ ਪੰਜਾਬ ਦੀ, 170 ਸਾਲ ਦਾ ਮਾਲ, ਅੱਜ ਤੱਕ ਪ੍ਰਾਈਸ ਨਹੀਂ ਫਿਕਸ ਕੀਤੀ ਤੁਸੀਂ। ਜਦੋਂ ਰੇਤਾ ਨਹੀਂ ਵਿਕਣੋਂ ਜਾਂਦਾ, 21-21 ਹਜ਼ਾਰ ਦੀ ਟਰਾਲੀ ਹੈ, ਗਰੀਬ ਘਰ ਕਿੱਥੋਂ ਪਾਊ? ਜਦੋਂ ਗਰੀਬ ਘਰ ਨਹੀਂ ਪਾਊ, 80% ਘਰ ਨਹੀਂ ਪਾਉਣਗੇ, ਮਿਸਤਰੀ ਘਰ ਬਹਿ ਜੂ, ਕਾਮੇ ਘਰ ਬਹਿ ਜਾਣਗੇ, ਲੇਬਰ ਘਰ ਬਹਿ ਜੂ, ਹਾਰਡਵੇਅਰ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਬਿਜਲੀ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਕਿਹੜੀ ਰੇਤੀ ਸਸਤੀ ਹੋਏ? ਸ਼ਰਾਬ ਲਓ, ਮੈਂ ਤੁਹਾਨੂੰ ਕਹਿੰਦਾ ਪਹਿਲਾਂ ਰੇਤੇ ਤੇ ਆਈਏ। 5000 ਕਰੋੜ ਰੁਪਇਆ ਆਂਧਰਾ ਪ੍ਰਦੇਸ਼, 700 ਕਿਲੋਮੀਟਰ ਦਰਿਆ ਸਾਡਾ 1300, 4000 ਕਿਲੋਮੀਟਰ ਤੇਲੰਗਾਨਾ, 7000 ਕਿਲੋਮੀਟਰ 7000 ਕਰੋੜ ਰੁਪਇਆ ਝਾਰਖੰਡ। ਤੁਸੀਂ हम 20,000 करोड़ निकालेंगे नेताओं की जेब से और 1100 रुपया देंगे। ਕਿਹਨੇ ਕਿਹਾ ਸੀ? ਹੈਂ, ਕਿਹਨੇ ਕਿਹਾ ਸੀ? ਮਾਨ ਸਾਹਿਬ ਆਉਂਦਾ ਨਹੀਂ ਤੂੰ ਉੱਥੇ, ਮੈਂ ਰਿਕਾਰਡ ਦੀ ਸੂਈ ਉੱਥੇ ਹੀ ਰੱਖੂ। हम वो निकालेंगे 20,000 करोड़ रुपया नेताओं की जेब में से और 1100 रुपए महिलाओं को देंगे। ਕਦੇ ਗੱਲ ਹੀ ਨਹੀਂ ਕਰਦਾ। ਉੱਥੇ ਮੇਲਾ ਲਾ ਕੇ ਬਹਿ ਜਾਣਾ 5000 ਪੁਲਿਸ ਵਾਲਿਆਂ ਦਾ, ਕਹਿਣ ਲੱਗ ਜਾਂਦੇ ਹੋ ਹੈਡ ਮੈਂ ਜਿੱਤਿਆ, ਟੇਲ ਤੁਸੀਂ ਹਾਰੇ। ਹੈਂ, ਉਹ ਕਹੋ ਤੁਹਾਡੀਆਂ ਕਿਆ ਬਾਤ ਹੈ ਜੀ ਤੁਹਾਡੀ, ਆਪਣੇ ਮੂੰਹੋਂ ਸ਼ਾਦੀ ਮੁਬਾਰਕ, ਆਪਣੇ ਮੂੰਹੋਂ ਮੀਆਂ ਮਿੱਠੂ, ਫੇਰ ਵਿੱਚੋਂ ਝੂਠ। ਲਾਓ ਐਡਾਂ।
ਇਹ ਤੇਰੀ ਸਿਆਸਤ ਹੈ ਮਿੱਤਰ ਪਿਆਰੇ, ਹੈਂ? ਮੈਂ ਗਰੰਟੀ ਦਿੰਦਾ ਤੁਹਾਨੂੰ, ਲਿਖ ਕੇ ਦਿੰਦਾ ਤੁਹਾਨੂੰ ਅੱਜ, ਲਿਖ ਕੇ, ਕੱਲੀ ਸ਼ਰਾਬ ਚੋਂ 50-50 ਹਜ਼ਾਰ ਕਰੋੜ ਰੁਪਈਆ ਕਿੱਦਾਂ ਕੱਢ ਰਹੇ ਆ ਸਟੇਟ। ਤੁਸੀਂ 4 2002 ਚੋਂ 2000, ਤੁਸੀਂ 2000, ਅੱਜ ਉਹ 50,000 ਕਰੋੜ, 47,000 ਕਰੋੜ ਰੁਪਈਆ। ਮਿੱਤਰਾ, 47,000 ਕਰੋੜ ਸੈਂਟਰ ਦੀਆਂ ਸਕੀਮਾਂ 'ਚ ਪਾ, 90,000 ਕਰੋੜ ਹੈ। ਕਿਸ ਤਰ੍ਹਾਂ ਜਿਹਨੂੰ ਕਹਿੰਦੇ ਨੇ ਨਾ ਕਿ ਉਲਟੀ ਗਿਣਤੀ ਕਿੱਦਾਂ ਸ਼ੁਰੂ ਹੋਈ ਹੈ ਪੰਜਾਬ ਦੀ, ਇਹ ਧੰਦਾ ਕਰਨ ਵਾਲੇ ਮੁੱਖ ਮੰਤਰੀ ਆ ਗਏ। ਮੈਂ ਕਹਿੰਦਾ ਮਿੱਤਰਾ, ਮੈਂ ਕਹਿੰਦਾ ਸ਼ੁਰੂ ਹੋ ਪਿਛਲੇ 25 ਸਾਲਾਂ ਤੋਂ ਦੇਖ ਕਿਹੜੇ ਕਿਹੜੇ ਮੁੱਖ ਮੰਤਰੀ ਆਏ ਹੈਂ। ਇਹ ਧੰਦਾ ਕਰਦੇ ਆ, ਬਿਜ਼ਨਸ ਕਰਦੇ ਆ, ਪੰਜਾਬ ਨੂੰ ਗਿਰਵੀ ਧਰਤਾ। Punjab is for sale. ਜਿਹੜਾ ਪੰਜਾਬ ਦੇ ਰਿਸੋਰਸਾਂ ਦਾ 50 ਤੋਂ 60 ਹਜ਼ਾਰ ਕਰੋੜ ਰੁਪਈਆ, 50 ਦਾ ਕੱਲੀ ਸ਼ਰਾਬ ਚੋਂ ਹੈ, 10,000 ਕਰੋੜ ਤਾਂ L1 ਤੇ ਮੈਂ ਹਜ਼ਾਰ ਵਾਰ ਕਹਿ ਲਿਆ, ਕਰ ਡਿਕਲੇਅਰ ਕਿਹਨੂੰ ਕੀਤੇ L1 ਦੇ ਰਿਸੋਰਸ। ਇਹ 50 ਤੋਂ 60 ਹਜ਼ਾਰ ਕਰੋੜ ਖਾ ਜਾਂਦੇ ਆ। ਇਹਨੇ ਡਬਲ ਹੋ ਕੇ 1 ਲੱਖ ਵੀ ਹੋਣਾ ਸੀ ਲੋਕਾਂ ਦਾ, ਤੇ ਉਧਰੋਂ 50,000 ਕਰੋੜ ਦਾ ਕਰਜ਼ਾ ਚੁੱਕ ਲੈਂਦੇ, ਉਹ ਤੇ 35,000 ਕਰੋੜ ਚੁੱਕ ਲੈਂਦੇ ਆ। ਦੱਸੋ, ਇਹ ਇਕਨੋਮੀ ਹੈ ਕਿ ਇਹ ਇਕਨੋਮੀ? ਬੇਵਕੂਫ ਬਣਾਇਆ ਸਾਰੀ ਦੁਨੀਆ ਦਾ। ਫਿਰ ਉਹ ਜਿਹੜਾ ਕਰਜ਼ਾ ਲੈਂਦੇ ਆ, ਉਹ ਪੰਜਾਬ ਦੇ ਲੋਕਾਂ ਨੇ ਮੋੜਨਾ, ਇਹ ਤਾਂ ਪੱਤਰੇ ਵਾਹ ਜਾਂਦੇ ਆ। ਫਿਰ ਕਿਸੇ ਦੀਆਂ ਮੌਲਾਂ ਖਰੀਦੀਆਂ ਹੁੰਦੀਆਂ, ਕਿਸੇ ਦੀ ਆਸਟ੍ਰੇਲੀਆ ਜ਼ਮੀਨਾਂ ਖਰੀਦੀਆਂ। ਦਿਖਾਓ ਮੈਨੂੰ ਇੱਕ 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 ਕਿਸੇ ਪੋਲੀਟੀਸ਼ੀਅਨ ਦੇ ਘਰ ਦੇ ਉੱਤੇ ਇੰਨਾ ਕਰਜ਼ਾ। ਕੇਬਲ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿੰਨੇ ਟੀਵੀ ਨੇ ਪੰਜਾਬ 'ਚ। ਜਾਂ ਮੈਂ ਥੱਲੋਂ ਟੰਗਾਂ ਤੇ ਨਿਕਲ ਜੂਗਾ ਜੇ ਦੱਸ ਦੇਣ ਵੀ ਟੀਵੀ ਕਿੰਨੇ ਨੇ ਪੰਜਾਬ 'ਚ। ਜੇ ਇੱਕ ਟੀਵੀ ਤੇ 50 ਤੇ 100 ਰੁਪਿਆ ਟੈਕਸ ਲਾਵੇ ਨਾ ਸਰਕਾਰ, ਆ ਇਹਨੂੰ ਜੁਝਾਰ ਨੂੰ, ਇਹਦੇ ਐਂਟਰਟੇਨਮੈਂਟ ਟੈਕਸ ਕੀ ਮੁਕੱਦਮਾ ਪਾਇਆ ਵੀ ਚੇਨ ਚੋਰੀ ਕੀਤੀ ਹੈ, 10,000 ਰੁਪਏ ਦਾ ਮੁਕੱਦਮਾ ਠੱਲ ਪਾ ਦੇਣ। ਕਿਹਨੂੰ ਜਾਂਦਾ 15 15 ਕਰੋੜ ਰੁਪਿਆ ਮਹੀਨਾ? ਪੰਜ ਉੱਤੇ ਕਿਹਨੂੰ ਜਾਂਦਾ? ਇੱਥੇ ਦਾਬਾ ਮਾਰਦੇ, ਉਗਰਾਹੀ ਕਿੱਥੇ ਕਰਦੇ? ਜਵਾਬ ਨਹੀਂ ਦਿੰਦੇ ਵੀ 6 ਲੱਖ ਰੁਪਏ ਦਾ ਪਲੇਨ। ਤੂੰ ਕਹਿੰਦਾ ਹੁੰਦਾ ਸੀ ਮਾਨ ਸਾਹਿਬ ਹੈਲੀਕਾਪਟਰ ਦੀ ਕੀ ਲੋੜ ਹੈ, ਪੰਜਾਬ 2 ਘੰਟੇ ਦਾ ਹੈ, ਇਧਰੋਂ ਹੈ। ਤੂੰ ਤਾਂ ਛੱਤੀਸਗੜ੍ਹ ਤੋਂ ਨੇੜੇ ਠਿਕਦਾ ਹੀ ਨਹੀਂ, ਭੰਗੜਾ ਹੀ ਉੱਥੇ ਪਾਉਣਾ ਹੈ। ਫਿਰ ਜਵਾਬ ਨਹੀਂ ਦਿੰਦੇ, ਆਰਟੀਆਈ ਦੇ ਜਵਾਬ ਦੇਣ ਹਟ। ਇਹ High Court has instructed Punjab for a policy to be prepared on jails in one week. ਇਹ ਸੁਣਿਆ ਸੀ ਕਿ ਜਿਹੜੇ ਲਾਅ ਮੇਕਰ ਨੇ ਉਹਨਾਂ ਨੂੰ ਹਾਈ ਕੋਰਟ ਕਹਿੰਦੇ ਲਾਅ ਬਣਾਓ, ਏ ਪਾਲਿਸੀ ਬਣਾਓ। ਪੰਜਾਬ ਪਾਲਿਸੀਆਂ ਨਾਲ ਹੀ ਉੱਤੇ ਆਉਣਾ ਹੈ, ਗੱਲਾਂ ਦੇ ਕੜਾਹ ਨਾਲ ਨਹੀਂ। ਬਜਟਰੀ ਐਲੋਕੇਸ਼ਨ ਵੀ ਆਹ ਚੀਜ਼ ਹੈ, ਇਹਦੇ ਪੈਸੇ ਇੱਥੋਂ ਕੱਢਾਂਗੇ, ਇੰਨੇ ਨੇ।
ਯੋਗਾ ਕਰੋ। ਭਾਈ, ਡਰੱਗ ਪੈਡਲਰ ਦਾ ਪੋਲੀਟੀਸ਼ੀਅਨ ਦਾ ਨੈਕਸਸ ਹੈ ਪੁਲਿਸ ਵਾਲੇ ਨਾਲ।
ਸੋ ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਰਾਗ ਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ, ਜਿਸ ਦੇ ਚੱਲਦੇ ਪਾਰਟੀਆਂ ਦੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਰੁੱਸੇ ਹੋਏ ਲੀਡਰਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਣਗੀਆਂ, ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਜੋ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਕਿ ਕਾਂਗਰਸ ਪਾਰਟੀ ਦੇ ਵਿੱਚ ਇਸ ਗੱਲ ਨੂੰ ਲੈ ਕੇ ਹਲਚਲ ਜ਼ਰੂਰ ਪੈਦਾ ਹੋਈ ਹੋਵੇਗੀ। Bureau report.